ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਧੰਨ ਧੰਨ ਬਾਬਾ ਮਹਾਰਨਾਮ ਸਿੰਘ ਡੇਰਾ ਰੂੰਮੀ ਵਾਲਾ, ਮੌਜੂਦਾ ਮੁਖੀ ਧੰਨ ਧੰਨ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਬਰਸੀ ਮਨਾਈ ਜਾ ਰਹੀ ਹੈ ਡੇਰਾ ਰੂਮੀ ਸਾਹਿਬ ਭੁੱਚੋ ਕਲਾਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਮ ਦਰਸੀਆਂ ਦੀ ਬਿਆਸੀਵੀਂ ਬਰਸੀ ਹੈ, ਜੋ ਛੱਬੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਚੱਲ ਰਹੀ ਹੈ। ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਬਹੁਤ ਧੂਮ-ਧਾਮ ਨਾਲ ਬਰਸੀ ਮਨਾਈ ਜਾ ਰਹੀ ਹੈ ਬਾਬਾ ਜੀ ਦੀ, ਤੇ ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਵੀ ਵੱਧ ਤੋਂ ਵੱਧ ਪਹੁੰਚੋ ਡੇਰਾ ਰੂਮੀ ਸਾਹਿਬ। ਤੇ ਬਾਕੀ ਇੱਥੇ ਅਸੀਂ ਡਾਕਟਰੀ ਦਾ ਕੈਂਪ ਵੀ ਲਗਾ ਰਹੇ ਹਾਂ ਕਿ ਨਾਲ ਨਾਲ ਜਿਸ ਕਿਸੇ ਨੂੰ ਲੋੜਵੰਦ ਨੂੰ ਦਵਾਈ ਦੀ ਲੋੜ ਆ, ਸਹੂਲਤਾਂ, ਫ੍ਰੀ ਕੈਂਪ ਹੈਗਾ ਭੁੱਚੋ ਕਲਾਂ ਵੱਲੋਂ, ਆ ਕੇ ਮੈਡੀਸਨ ਲੈ ਸਕਦੇ ਆ। ਬਾਕੀ ਤੁਹਾਨੂੰ ਕੈਂਪ ਦੇ ਵੀ ਦਰਸ਼ਨ ਕਰਾਉਣੇ ਆ। ਆ ਜੀ, ਧੰਨਵਾਦ। ਸਾਰੇ ਡੇਰੇ ਦਰਸ਼ਨ ਕਰਾ ਦਿਓ। ਲੰਗਰ ਲੰਗਰ ਹਾਲ ਆ ਬਾਬਾ ਜੀ ਦਾ, ਇੱਥੇ ਕੈਂਪ ਲਾਇਆ ਵਾ ਆਪਾਂ, ਅੱਜ ਤੁਹਾਨੂੰ ਅੰਦਰ ਦਿਖਾ ਦਿੰਦੇ ਹਾਂ। ਉਹਨਾਂ ਦਰਸ਼ਨ ਕਰਾ ਦਿਓ। ਮਹਾਰਾਜ ਦਰਸ਼ਨ ਕਰਾ ਦਿਓ। ਦਰਸ਼ਨ ਕਰੋ ਜੀ ਮਹਾਰਾਜ ਦੇ। ਦਰਸ਼ਨ ਕਰੋ ਦਾ ਬੈਨਰ ਹਾਂ, ਬੈਨਰ ਹੈ ਜੀ ਲਾਇਆ, ਸਾਰਾ ਦਿਖਾ ਦਿਓ ਪੜ੍ਹਨ ਵਾਲੇ। ਇੱਥੇ ਬਾਬਾ ਜੀ ਦਾ ਸੈਂਟਰ ਬਣਾਇਆ ਹੋਇਆ ਹੈਗਾ। ਇੱਥੇ ਦੇਖ ਲਓ। ਹਾਂਜੀ।
ਅੱਜ ਅਸੀਂ ਅ, ਡੇਰਾ ਰੂਮੀ ਵਾਲਾ ਪਿੰਡ ਭੁੱਚੋ ਕਲਾਂ ਅ, ਪਿੰਡ ਦੇ ਵੱਲੋਂ ਆਰਐਮਪੀ ਡਾਕਟਰਾਂ ਵੱਲੋਂ ਕੈਂਪ ਲਾ ਰਹੇ ਹਾਂ। ਬਾਬਾ ਜੀ ਦੀ ਬਰਸੀ ਹੈ ਇੱਥੇ ਬਾਬਾ ਨਾਨਕ ਸਿੰਘ ਦੀ, ਇਸ ਕਰਕੇ ਸਾਰੀ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਹੁੰਮ ਹੁਮਾ ਕੇ ਡੇਰਾ ਰੂਮੀ ਵਾਲੇ ਵਿੱਚ ਪਹੁੰਚੋ।
ਬਾਕੀ ਬਾਬਾ ਜੀ ਦਾ ਪੱਕਾ ਹੀ ਸੈਂਟਰ ਬਣਾਇਆ ਵਾ ਇੱਥੇ, ਜੇ ਕਿਸੇ ਨੂੰ ਦਵਾਈ ਦੀ ਲੋੜ ਹੁੰਦੀ ਹੈ, ਹਰ ਵੇਲੇ ਚੌਵੀ ਘੰਟੇ ਦਵਾਈ ਫ੍ਰੀ ਮਿਲਦੀ ਹੈ ਬਾਬਾ ਜੀ ਦੀ। ਸਾਡੇ ਵੈਦ ਜੀ ਆ ਗਏ,
ਕਿੰਨੀ ਕੁ ਇੱਥੇ ਦਰਦ, ਕਿੰਨਾ ਕੁ ਜੀ?
ਇਹ ਲੱਤ ਘੱਟ ਹੀ ਦੁਖਦੀ ਬਾਹਲੀ, ਜ਼ਿਆਦਾ ਨਹੀਂ ਦੁਖਦੀ।
ਵੈਦ ਬਾਬਾ ਭੋਲਾ ਜੀ।
ਘੱਟ ਆ।
ਹਜੇ ਤੁਰਦੀ ਫਿਰਦੀ ਆ, ਉਦੋਂ ਤੁਰਦੀ ਆ।
ਠੀਕ ਹੈ ਜੀ। ਹਰ ਵੇਲੇ ਫ੍ਰੀ ਦਵਾਈ ਦਿੰਦੇ ਆ ਬਾਬਾ ਜੀ ਦੇ ਪੱਕੇ ਸੇਵਾਦਾਰ ਆ ਗਏ ਜੀ। ਠੀਕ ਹੈ, ਵੀਡੀਓ ਸ਼ੇਅਰ ਕਰੋ ਜੀ। ਧੰਨਵਾਦ ਜੀ।